ਗ੍ਰਾਮ ਸਭਾ ਪਿੰਡ ਦੀ ਪਾਰਲੀਮੈਂਟ ਅਤੇ ਪੰਚਾਇਤੀ ਰਾਜ ਸੰਸਥਾਵਾਂ ਦੀ ਲੜੀ ਦੇ ਵਿੱਚ ਅੱਜ ਅਸੀਂ ਗੱਲ ਕਰਦੇ ਹਾਂ ਐਪੀਸੋਡ 3 ਦੇ ਤਹਿਤ ਗ੍ਰਾਮ ਸਭਾ। ਪਹਿਲਾਂ ਅਸੀਂ ਸਥਾਪਨਾ ਦੀ ਗੱਲ ਕਰ ਲਈ ਹੈ ਤੇ ਅੱਜ ਅਸੀਂ ਗੱਲ ਕਰਾਂਗੇ ਉਹਦੇ ਕੰਮ ਤੇ ਉਹਦੇ ਅਧਿਕਾਰ ਖੇਤਰ ਕੀ ਹੈ, ਉਹਦੀਆਂ ਤਾਕਤਾਂ ਕੀ ਨੇ। ਗ੍ਰਾਮ ਸਭਾ ਪਿੰਡ ਦੀ ਬੁਨਿਆਦੀ ਇਕਾਈ, ਸਾਰੇ ਮੈਂਬਰ, ਉਹਦੇ ਮੈਂਬਰ ਤੇ ਪਿੰਡ ਦੇ ਜਿੰਨੇ ਵੀ ਟੋਟਲ ਕੰਮ ਨੇ, ਪਿੰਡ ਨਾਲ ਸੰਬੰਧਿਤ 29 ਤਰ੍ਹਾਂ ਦੇ ਡਿਪਾਰਟਮੈਂਟ ਨੇ ਜਿਹੜੇ ਗੌਰਮੈਂਟ ਦੇ ਵਿੱਚ ਨੇ, ਪੰਜਾਬ ਸਰਕਾਰ ਦੇ ਵਿੱਚ ਨੇ, ਉਹਦੇ ਨਾਲ ਜੁੜੇ ਸਾਰੇ ਕੰਮ ਜਿਹੜੇ ਨੇ ਉਹ ਗ੍ਰਾਮ ਸਭਾ ਦੇ ਦਾਇਰੇ 'ਚ ਆਉਂਦੇ ਨੇ। ਪਿੰਡ ਦੇ ਵਿੱਚ ਜਿੰਨੀਆਂ ਕੇਂਦਰ ਸਰਕਾਰ ਦੀਆਂ ਤੇ ਸੂਬਾ ਸਰਕਾਰ ਦੀਆਂ ਸਕੀਮਾਂ ਨੇ, ਉਹਨਾਂ ਲਾਭਪਾਤਰੀਆਂ ਦੀ ਨਿਸ਼ਾਨਦੇਹੀ ਗ੍ਰਾਮ ਸਭਾ ਦੇ ਦਾਇਰੇ ਦੇ ਵਿੱਚ ਆਉਂਦੀ ਹੈ। ਪਿੰਡ ਦੀ ਰੁਜ਼ਗਾਰ ਤੋਂ ਲੈ ਕੇ ਪਿੰਡ ਦੇ ਬਰਾਬਰੀ ਦਾ ਜਿਹੜਾ ਸੋਸ਼ਲ ਜਸਟਿਸ ਦੇ ਸਿਸਟਮ ਨੇ ਕਿ ਔਰਤਾਂ ਦਾ, ਦਲਿਤਾਂ ਦਾ, ਪਛੜੀਆਂ ਸ਼੍ਰੇਣੀਆਂ ਦਾ ਤੇ ਓਵਰਆਲ ਪਿੰਡ 'ਚ ਭਾਈਚਾਰਕ ਸਾਂਝ ਦਾ, ਇਹ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਬੇਸਿਕਲੀ ਗ੍ਰਾਮ ਸਭਾ ਦੀਆਂ ਜ਼ਿੰਮੇਵਾਰੀਆਂ ਨੇ ਤੇ ਉਹਦੇ ਕੰਮ ਮੰਨੇ ਜਾਂਦੇ ਨੇ ਉਹ ਸਾਰੇ ਮਾਮਲਿਆਂ ਦੇ ਵਿੱਚ। ਔਰ ਇਸੇ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਚਾਹੇ ਪਾਣੀ ਦਾ ਗੰਦੇ ਦਾ ਨਿਕਾਸ ਹੈ ਤੇ ਚਾਹੇ ਪਾਣੀ ਪੀਣ ਵਾਲੇ ਦਾ ਪ੍ਰਬੰਧ ਹੈ ਜਾਂ ਬਾਕੀ ਸ਼ਾਮਲਾਟ ਜ਼ਮੀਨਾਂ ਨੇ, ਉਹਦੀਆਂ ਹੋਰ ਜਾਇਦਾਦਾਂ ਨੇ, ਉਹਨਾਂ ਨੂੰ ਸੰਭਾਲ ਕੇ ਰੱਖਣਾ, ਉਹਨਾਂ ਤੋਂ ਆਮਦਨ ਪੈਦਾ ਕਰਨਾ, ਆਮਦਨ ਪੈਦਾ ਕਰਕੇ ਪਿੰਡ ਦੀ ਭਲਾਈ ਦੇ ਉੱਤੇ ਲਾਉਣਾ, ਉਹ ਸਾਰੀਆਂ ਚੀਜ਼ਾਂ ਦੇ ਜਿਹੜੇ ਕੰਮ ਨੇ ਉਹ ਗ੍ਰਾਮ ਸਭਾ ਕੋਲ ਹੁੰਦੇ ਨੇ। ਔਰ ਇਸੇ ਕਰਕੇ ਖਾਸ ਤੌਰ ਦੇ ਉੱਤੇ ਜਦੋਂ ਤੋਂ ਕਈ ਨਵੇਂ ਕਾਨੂੰਨ ਬਣੇ ਨੇ, ਸਭ ਤੋਂ ਬੜਾ ਕਾਨੂੰਨ ਮਨਰੇਗਾ ਦਾ ਕਾਨੂੰਨ ਬਣਿਆ। ਮਨਰੇਗਾ ਦੇ ਕਾਨੂੰਨ ਦੇ ਤਹਿਤ ਪਿੰਡ ਦੇ ਵਿੱਚ ਕੰਮ ਤਲਾਸ਼ ਕਰਨੇ, ਪ੍ਰੋਜੈਕਟ ਬਣਾਉਣੇ ਤੇ ਪ੍ਰੋਜੈਕਟ ਬਣਾ ਕੇ ਵੱਧ ਤੋਂ ਵੱਧ ਕਾਮਿਆਂ ਦੇ ਰੁਜ਼ਗਾਰ ਦਾ ਪ੍ਰਬੰਧ ਕਰਨਾ, ਇਹ ਸਾਰੇ ਕੰਮ ਵੀ ਗ੍ਰਾਮ ਸਭਾ ਦੇ ਵਿੱਚ ਨੇ। ਲੇਬਰ ਬਜਟ ਖਾਸ ਤੌਰ ਤੇ ਮਨਰੇਗਾ ਦਾ ਜਿੰਨਾ ਵੀ ਹੈ, ਉਹ ਲੇਬਰ ਬਜਟ ਗ੍ਰਾਮ ਸਭਾ ਤੋਂ ਹੀ ਅਪਰੂਵ ਹੋ ਕੇ ਜਾਂਦਾ ਤਾਂ ਨੈਸ਼ਨਲ ਲੈਵਲ ਤੱਕ ਵੱਖ-ਵੱਖ ਜਾ ਕੇ ਇਕੱਠੇ ਹੋ ਕੇ ਉਹ ਇੱਕ ਬਜਟ ਬਣਦਾ। ਇਹਦੇ ਤੋਂ ਇਲਾਵਾ ਦੋ ਇਜਲਾਸ ਜਿਹੜੇ ਜੂਨ ਤੇ ਦਸੰਬਰ ਦੇ ਵਿੱਚ ਹੁੰਦੇ ਨੇ, ਹਾੜੀ ਤੇ ਸਾਉਣੀ ਦੇ ਵਿੱਚ ਹੁੰਦੇ ਨੇ। ਇੱਕ ਜਿਹਦੇ ਵਿੱਚ ਬਜਟ ਪੇਸ਼ ਕੀਤਾ ਜਾਂਦਾ, ਬਜਟ ਪੇਸ਼ ਕਰਕੇ ਉਹ ਮਨਜ਼ੂਰ ਕਰਾਇਆ ਜਾਂਦਾ। ਹਰ ਪੰਚਾਇਤ ਹਰ ਸਾਲ ਦਾ ਬਜਟ ਗ੍ਰਾਮ ਸਭਾ 'ਚ ਰੱਖਦੀ ਹੈ ਔਰ ਉਹ ਇੱਕ ਪ੍ਰਪੋਜ਼ਲ ਦਿੰਦੀ ਹੈ ਆਪਦੀ। ਪ੍ਰਪੋਜ਼ਲ ਕੀ ਹੁੰਦੀ ਹੈ ਕਿ ਸਾਡੇ ਕੋਲ ਸ਼ਾਮਲਾਟ ਦੀ ਜ਼ਮੀਨ ਤੋਂ ਕਿੰਨੀ ਆਮਦਨ ਆਏਗੀ, ਸਾਡੇ ਕੋਲ ਕੋਈ ਦੁਕਾਨਾਂ ਨੇ ਉਹਨਾਂ ਦਾ ਕਿਰਾਇਆ ਕਿੰਨਾ ਆਏਗਾ, ਕੋਈ ਭੱਠਾ ਹੈ ਉਹਦਾ ਕੋਈ ਕਿਰਾਇਆ ਹੈ ਤੇ ਉਹਦਾ ਕਿੰਨਾ ਆਏਗਾ। ਇਸੇ ਤਰ੍ਹਾਂ ਸਾਡੇ ਕੋਲ 15ਵੇਂ ਫਾਈਨਾਂਸ ਕਮਿਸ਼ਨ ਦੀ, ਹੁਣ 15ਵਾਂ ਅੱਗੇ ਨੂੰ 16ਵਾਂ ਹੋ ਜਾਏਗਾ ਆ 2024-25 ਤੱਕ, 15ਵੇਂ ਫਾਈਨਾਂਸ ਕਮਿਸ਼ਨ ਦੀ ਗ੍ਰਾਂਟ ਜਿਹੜੀ ਸਿੱਧੀ ਆਉਂਦੀ ਹੁੰਦੀ ਹੈ ਪੰਚਾਇਤਾਂ ਦੇ ਕੋਲ, ਔਰ ਉਹ ਕਿੰਨੀ ਗ੍ਰਾਂਟ ਆਉਣੀ ਹੈ ਉਹਦੇ ਲਿਹਾਜ਼ ਦੇ ਨਾਲ, ਕਿਉਂਕਿ ਉਹ ਪਹਿਲਾਂ ਹੀ ਤੈਅ ਹੁੰਦੀ ਹੈ, ਸਭ ਨੂੰ ਪਤਾ ਹੈ। ਜਿਵੇਂ ਪਿਛਲੇ 15ਵੇਂ ਫਾਈਨਾਂਸ ਕਮਿਸ਼ਨ ਦੀ ਪਿਛਲੇ ਸਾਲ ਦੀ 600 ਰੁਪਇਆ ਪਰ ਹੈੱਡ ਆਬਾਦੀ ਦੇ ਲਿਹਾਜ਼ ਨਾਲ ਹਰ ਪਿੰਡ ਨੂੰ ਆਉਣਾ ਪਰਮਾਨੈਂਟਲੀ ਜ਼ਰੂਰੀ ਹੈ। ਇਹਦੇ ਤੋਂ ਇਲਾਵਾ ਕੀ ਸਟੇਟ ਗਵਰਨਮੈਂਟ ਦਾ ਜਿਹੜਾ ਕੰਸੋਲੀਡੇਟਡ ਫੰਡ ਹੈ ਜਾਂ ਬਜਟ ਹੈ ਆਪਣਾ, ਉਹਦੇ ਚੋਂ ਵੀ ਕੋਈ ਸਾਨੂੰ ਪੈਸਾ ਆਉਣਾ, ਕੋਈ ਉਹਦੇ ਚੋਂ ਗ੍ਰਾਂਟ, ਕੋਈ ਹਿੱਸਾ ਮਿਲਣਾ, ਉਹ ਕੀ ਹੈ, ਡਿਫਰੈਂਟ ਡਿਪਾਰਟਮੈਂਟਾਂ ਚੋਂ ਕਿੰਨਾ, ਇਹ ਸਾਰੇ ਪੈਸੇ ਦਾ ਹਿਸਾਬ ਕਿਤਾਬ ਲਾ ਕੇ ਗ੍ਰਾਮ ਸਭਾ ਦੇ ਵਿੱਚੋਂ ਉਹ ਬਜਟ ਮਨਜ਼ੂਰ ਕਰਾਉਣਾ। ਉਹ ਬਜਟ ਦੇ ਵਿੱਚ ਗ੍ਰਾਮ ਸਭਾ ਫੈਸਲਾ ਕਰ ਸਕਦੀ ਹੈ ਕਿ ਜਿਹੜਾ ਸਾਡੇ ਕੋਲ ਆਪਣਾ ਫੰਡ ਹੈ, ਪਹਿਲਾਂ ਕਿੱਥੇ ਖਰਚ ਕਰਨਾ, ਪਹਿਲਾਂ ਕੀ ਪਾਣੀ ਦੇ ਨਿਕਾਸ 'ਤੇ ਖਰਚ ਕਰਨਾ, ਸਕੂਲ ਬਿਹਤਰ ਬਣਾਉਣ 'ਤੇ ਖਰਚ ਕਰਨਾ, ਔਰਤਾਂ ਦੀ ਕੋਈ ਪ੍ਰੋਬਲਮ ਹੈ ਉਹ 'ਤੇ ਖਰਚ ਕਰਨਾ। ਇਹਦਾ ਫੈਸਲਾ ਕਰਨ ਦਾ ਅਧਿਕਾਰ ਗ੍ਰਾਮ ਸਭਾ ਦੇ ਕੋਲ ਹੈ ਔਰ ਪੰਚਾਇਤ ਨੂੰ ਉਸੇ ਤਰੀਕੇ ਦੇ ਨਾਲ ਕਰਨਾ ਪਏਗਾ। ਇਨ ਕੇਸ ਗ੍ਰਾਮ ਸਭਾ ਦਾ ਐਡਾ ਵੱਡਾ ਅਧਿਕਾਰ ਹੈ, ਪੰਚਾਇਤ ਬਜਟ ਪੇਸ਼ ਕਰਨ ਤੋਂ ਖੁੰਝ ਜਾਂਦੀ ਹੈ ਜਾਂ ਆਨਾਕਾਨੀ ਕਰਦੀ ਹੈ ਜਾਂ ਅਯੋਗ ਰਹਿੰਦੀ ਹੈ, ਤਾਂ ਇਹ ਬਲਾਕ ਸੰਮਤੀ ਦੀ ਜ਼ਿੰਮੇਵਾਰੀ ਹੈ। BDO ਉਹਦਾ ਮੈਂਬਰ ਸੈਕਟਰੀ ਹੁੰਦਾ ਹੈ, ਤਾਂ ਬਲਾਕ ਸੰਮਤੀ ਦੀ ਜ਼ਿੰਮੇਵਾਰੀ ਹੈ ਕਿ ਉਹ ਪਿੰਡ ਦਾ ਬਜਟ ਤਿਆਰ ਕਰੇ, ਪਿੰਡ ਦਾ ਬਜਟ ਤਿਆਰ ਕਰਕੇ ਉਹਨਾਂ ਸਾਰੇ ਗ੍ਰਾਮ ਸਭਾ ਦੇ ਵਿੱਚ ਪੇਸ਼ ਕਰੇ ਤੇ ਉੱਥੋਂ ਪਾਸ ਕਰਵਾਵੇ ਗ੍ਰਾਮ ਸਭਾ ਦੇ ਵਿੱਚੋਂ। ਇਹ ਗ੍ਰਾਮ ਸਭਾ ਦਾ ਅਧਿਕਾਰ ਵੀ ਹੈ ਤੇ ਗ੍ਰਾਮ ਸਭਾ ਦੀ ਤਾਕਤ ਹੈ ਇੱਕ ਇਹ ਸਾਰੇ ਮਾਮਲੇ ਦੇ ਵਿੱਚ। ਔਰ ਇਹਦੇ ਨਾਲ ਦੀ ਨਾਲ ਗ੍ਰਾਮ ਸਭਾ ਦੀਆਂ ਜਿੰਨੀਆਂ ਵੀ ਬੈਠਕਾਂ ਹੋਣ, ਜਿਵੇਂ ਦੋ ਆਮ ਇਜਲਾਸ ਹੋ ਗਏ ਤੇ ਇੱਕ ਜਿੰਨੇ ਮਰਜ਼ੀ ਤੁਸੀਂ ਖਾਸ ਸਪੈਸ਼ਲ ਵਿਸ਼ੇਸ਼ ਇਜਲਾਸ ਬੁਲਾ ਸਕਦੇ ਹੋ, ਉਹਨਾਂ ਵਿੱਚ ਗ੍ਰਾਮ ਸਭਾ ਦੀ ਹਦੂਦ ਦੇ ਅੰਦਰ ਕੰਮ ਕਰਦੇ ਜਿੰਨੇ ਵੀ ਕਰਮਚਾਰੀ ਨੇ, ਉਹ ਸਕੂਲ ਨਾਲ ਸੰਬੰਧਿਤ ਹੋਣ, ਉਹ ਸਹਿਕਾਰੀ ਸਭਾ ਨਾਲ ਸੰਬੰਧਿਤ ਹੋਣ, ਸੁਸਾਇਟੀ ਨਾਲ ਸੰਬੰਧਿਤ ਹੋਣ, ਉਹ ਪਟਵਾਰੀ ਹੋਵੇ, ਉਹ ਸੈਕਟਰੀ ਹੋਣ, ਉਹ GRS ਹੋਣ, ਜਿੰਨੇ ਮਰਜ਼ੀ, ਗ੍ਰਾਮ ਸਭਾ ਨੂੰ ਇਹ ਹੱਕ ਹੈ ਕਿ ਉਹ ਸਾਰਿਆਂ ਨੂੰ ਹੁਕਮ ਕਰ ਸਕਦੀ ਹੈ ਕਿ ਤੁਸੀਂ ਸਾਡੇ ਇਸ ਸੈਸ਼ਨ ਦੇ ਵਿੱਚ ਬੈਠੋਗੇ। ਇਸ ਸੈਸ਼ਨ ਦੇ ਵਿੱਚ ਬੈਠ ਕੇ ਜੋ ਸਵਾਲ ਪੁੱਛੇ ਜਾਣਗੇ ਪੰਚਾਇਤ ਤੋਂ ਜਾਂ ਮੈਂਬਰਾਂ ਤੋਂ, ਉਹਨਾਂ ਨੂੰ ਜਵਾਬ ਦੇਣ ਦੇ ਵਿੱਚ ਸਹਿਯੋਗ ਕਰੋਗੇ। ਜਿਵੇਂ ਅਸੈਂਬਲੀ ਤੇ ਪਾਰਲੀਮੈਂਟ ਦੇ ਜਦੋਂ ਸੈਸ਼ਨ ਹੋ ਰਹੇ ਹੁੰਦੇ ਨੇ, ਵੱਡੇ ਵੱਡੇ IAS ਅਧਿਕਾਰੀ ਚੈਂਬਰ ਕੁਰਸੀਆਂ ਤੇ ਬੈਠੇ ਹੁੰਦੇ ਨੇ ਕਿ ਜਦ ਕੋਈ ਮੰਤਰੀ ਜਵਾਬ ਤੋਂ ਖੁੰਝ ਜੇ ਤਾਂ ਪਰਚੀ ਲਿਖ ਕੇ ਭੇਜਦੇ ਨੇ ਵੀ ਆਹ ਜਵਾਬ ਦੇ ਦਿਓ ਇਹਦਾ, ਉਹਦੀ ਤਿਆਰੀ ਕੀਤੀ ਜਾਂਦੀ ਹੈ। ਉਵੇਂ ਹੀ ਉਹ ਮੁਲਾਜ਼ਮ ਪੰਚਾਇਤ ਦੀ ਮਦਦ ਕਰਦੇ ਨੇ। ਗ੍ਰਾਮ ਸਭਾ ਦੇ ਵਿੱਚ ਅਗਲਾ ਜਿਹੜਾ ਸੈਸ਼ਨ ਹੁੰਦਾ, ਉਹਦੇ ਵਿੱਚ ਫਿਰ ਲੇਖਾ ਜੋਖਾ ਕੀਤਾ ਜਾਂਦਾ ਕਿ ਕੀ ਜਿਹੜਾ ਬਜਟ ਅਪਰੂਵ ਹੋਇਆ ਸੀ ਅਗਲੇ ਦੇ ਵਿੱਚ ਉਹ ਉਵੇਂ ਹੀ ਲੱਗਿਆ, ਉਹ 'ਚ ਕੋਈ ਹੇਰਾਫੇਰੀ ਤਾਂ ਨਹੀਂ ਹੋਈ, ਉਹਦੇ 'ਚ ਕੋਈ ਗੜਬੜ ਆਪਦੇ ਆਪ ਤਬਦੀਲੀ ਤਾਂ ਨਹੀਂ ਕੀਤੀ ਗਈ, ਜਾਂ ਉਹ ਜੇ ਖਰਚ ਹੋਇਆ ਜਾਂ ਨਹੀਂ ਹੋਇਆ ਤਾਂ ਕਿਉਂ ਨਹੀਂ ਹੋਇਆ। ਇਹ ਸਾਰਾ ਹਿਸਾਬ ਕਿਤਾਬ ਜਿਵੇਂ MLA ਮੰਤਰੀਆਂ ਤੋਂ ਪੁੱਛ ਸਕਦਾ, MP ਕੇਂਦਰੀ ਮੰਤਰੀਆਂ ਤੋਂ ਪੁੱਛ ਸਕਦਾ, ਉਵੇਂ ਪਿੰਡ ਦਾ ਹਰ ਮੈਂਬਰ ਜਿਹੜਾ ਗ੍ਰਾਮ ਸਭਾ ਦਾ, ਉਹ ਆਪਣੀ ਪੰਚਾਇਤ ਤੋਂ ਪੁੱਛ ਸਕਦਾ ਕਿ ਇਹਦਾ ਜਵਾਬ ਦਿਓ, ਇਹ ਸਾਰੀਆਂ ਚੀਜ਼ਾਂ ਕਿਉਂ, ਕਿਵੇਂ ਔਰ ਕਿਸ ਤਰੀਕੇ ਨਾਲ ਹੋ ਸਕਦੀਆਂ ਨੇ।
ਔਰ ਇਸੇ ਢੰਗ ਨਾਲ ਪੰਚਾਇਤ ਜਿਹੜੀ ਹੈ ਉਹਦੀ ਕਾਰਜਕਾਰੀ ਬਾਡੀ ਹੈ। ਇਹਦੇ ਤੋਂ ਇਲਾਵਾ ਪਿੰਡ ਦੀ ਜ਼ਮੀਨ ਹੈ। ਸ਼ਾਮਲਾਟ ਦੇ ਬਹੁਤ ਰੌਲੇ ਪੈਂਦੇ ਨੇ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ। ਰਾਜਪੁਰੇ ਦੇ ਵਿੱਚ 955 ਏਕੜ ਜ਼ਮੀਨ ਪੰਜ ਪਿੰਡਾਂ ਦੀ ਪੰਚਾਇਤਾਂ ਨਾਲ ਮਿਲ ਕੇ MLA, ਹਲਕਾ ਇੰਚਾਰਜਾਂ ਨੇ, ਕਈ BDO ਵੀ ਅੰਦਰ ਨੇ, ਕੁਝ MLA ਵੀ ਸ਼ਾਇਦ ਅੰਦਰ ਰਹੇ ਆਏ ਨੇ, ਤੇ ਸਾਰਾ ਕੁਝ ਚੱਲਦਾ, ਉਹ ਜਾਅਲੀ ਫਰਾਡ ਉਸ ਲੈਵਲ ਤੇ ਚੱਲਦਾ। ਤੁਸੀਂ ਮੱਤੇਵਾੜੇ ਦਾ ਦੇਖ ਲਿਆ, 1000 ਏਕੜ ਜ਼ਮੀਨ ਉੱਥੇ, ਉਹ ਦਲਿਤ ਪਿੰਡ ਸੀਗਾ ਜਿਹੜਾ ਸੇਖੇਵਾਲ, ਉਹ ਸਾਰਾ ਵੀ ਇੱਕ ਲੈਵਲ ਦਾ ਉੱਜੜਨ ਦੀ ਗੱਲ ਹੋ ਗਈ ਸੀ। ਉਹ ਮੂਵਮੈਂਟ ਬਣੀ, ਉਹ ਹਾਲਾਂਕਿ ਉਹ ਵਾਤਾਵਰਨ ਤੇ ਬਣੀ ਭਾਵੇਂ, ਪਰ ਉਹ ਵਾਤਾਵਰਨ ਤੇ ਵੀ ਮੂਵਮੈਂਟ ਬਣਾਉਣੀ ਬੜੀ ਜ਼ਰੂਰੀ ਹੁੰਦੀ ਹੈ, ਤੇ ਉਹ ਪਰ ਉੱਥੇ ਨਹੀਂ ਕੋਈ ਇਹੋ ਜਿਹਾ ਪ੍ਰੋਜੈਕਟ ਲੱਗਿਆ, ਵਿਹਲੀ ਪਈ ਹੈ। ਅਜੇ ਵੀ ਉਹ ਵਾਪਸ ਨਹੀਂ ਕੀਤੀ ਉਹਨਾਂ ਲੋਕਾਂ ਨੂੰ ਜਾਂ ਉਸ ਪਿੰਡ ਨੂੰ ਜਿਹਦੇ ਤੋਂ ਰੋਜੀ ਰੋਟੀ ਖਾਂਦੇ ਨੇ, ਜਿਹਦੇ ਤੋਂ ਪਸ਼ੂ ਰੱਖਦੇ ਨੇ, ਖੇਤੀ ਕਰਦੇ ਨੇ, ਬਾਕੀ ਦੀਆਂ ਚੀਜ਼ਾਂ ਕਰਦੇ ਨੇ। ਇਹੋ ਜਿਹੇ ਕਿੰਨੇ ਹੀ ਥਾਵਾਂ ਦੇ ਵਿੱਚੋਂ ਗ੍ਰਾਮ ਸਭਾ ਦੀਆਂ ਜ਼ਮੀਨਾਂ ਜਿਹੜੀਆਂ ਉਹ ਲਈਆਂ ਜਾਂਦੀਆਂ ਨੇ, ਕਿਉਂਕਿ ਉਹ ਪੰਚਾਇਤ ਤੋਂ ਲਿਖਾ ਲਈ ਜਾਂਦੀ ਹੈ। ਪੰਚਾਇਤ ਕੀ ਕਰਦੀ ਹੈ? ਇੱਕ ਮਤਾ ਪਾ ਦਿੰਦੀ ਹੈ, ਮਤਾ ਪਾ ਕੇ ਦੇ ਦਿੰਦੀ ਹੈ। ਔਰ ਰੌਲਾ ਇਹ ਹੈ ਕਿ ਪੰਚਾਇਤ ਥੋੜ੍ਹੇ ਮੈਂਬਰੀ ਹੁੰਦੀ ਹੈ, ਔਰ ਜਿੰਨੇ ਮੈਂਬਰੀ ਪੰਚਾਇਤ ਹੁੰਦੀ ਹੈ ਉਹ ਪਾਰਟੀਆਂ ਦੇ ਗਰੁੱਪਬਾਜ਼ੀ 'ਚ ਵੀ ਹੁੰਦੀ ਹੈ, ਔਰ ਸਰਪੰਚ ਨਾਰਮਲੀ ਸਿਆਸੀ ਬੰਦੇ ਹੋਣ ਕਰਕੇ ਆਪਣੇ ਹਲਕਾ ਇੰਚਾਰਜਾਂ ਦਾ ਜਾਂ ਸੈਕਟਰੀ, BDO ਅਨਪੜ੍ਹਤਾ ਹੋਣ ਕਰਕੇ ਉਹਨਾਂ ਦੇ ਥੱਲੇ ਲੱਗੇ ਰਹਿੰਦੇ ਨੇ, ਉਹਨਾਂ ਮੁਤਾਬਕ ਜ਼ਿਆਦਾ ਕੰਮ ਕਰਦੇ ਨੇ। ਤੇ ਉਹਨਾਂ ਤੋਂ ਕਿਸੇ ਵੀ ਢੰਗ ਦੇ ਨਾਲ ਜਾਂ ਲਾਲਚ 'ਚ ਜਾਂ ਦਬਾਅ ਪਾ ਕੇ ਮਤਾ ਇਹੋ ਜਿਹਾ ਪਵਾ ਲਿਆ ਜਾਂਦਾ ਕਿ ਤੁਹਾਡੇ ਪਿੰਡ ਦੀ 25 ਏਕੜ ਚਾਹੀਦੀ ਹੈ, 15 ਏਕੜ ਚਾਹੀਦੀ ਹੈ, 100 ਏਕੜ ਚਾਹੀਦੀ ਹੈ। ਉਹਨਾਂ ਜ਼ਮੀਨਾਂ ਨੂੰ ਲਗਾਤਾਰ ਕੌਡੀਆਂ ਦੇ ਭਾਅ ਜਿਹੜਾ ਉਹ ਲਿਆ ਜਾ ਰਿਹਾ। ਪਰ ਜੇ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਪਿੰਡ ਦੀ ਮਤਾ ਪੈ ਗਿਆ, ਸਰਪੰਚ ਨੇ, ਪੰਚਾਇਤ ਨੇ ਵੀ ਪਾਤਾ, ਤਾਂ ਗ੍ਰਾਮ ਸਭਾ ਕੋਲ ਪੰਚਾਇਤ ਦੇ ਮਤੇ ਨੂੰ ਰੱਦ ਕਰਨ ਦਾ ਅਧਿਕਾਰ ਹੈ। ਉਹ ਬੋਲੀ ਉਹ ਵਾਪਸ ਕਰਾ ਸਕਦੀ ਹੈ ਉਹ ਜ਼ਮੀਨ, ਜੇ ਮੌਕੇ ਤੇ ਤੁਹਾਡੇ ਕੋਲ ਇਹ ਪਤਾ ਲੱਗਦਾ ਕਿ ਸਾਡੀ ਨਹੀਂ ਹੈ, ਕਿਉਂਕਿ ਪੰਚਾਇਤ ਮਾਲਕ ਨਹੀਂ ਹੈ ਉਹਦੀ, ਪੰਚਾਇਤ ਕਸਟੋਡੀਅਨ ਹੈ, ਗ੍ਰਾਮ ਸਭਾ ਅਲਟੀਮੇਟ ਮਾਲਕ ਹੈ ਇਸ ਸਾਰੇ ਮਾਮਲੇ ਦੇ ਵਿੱਚ। ਕਿੰਨੇ ਉਦਾਹਰਨਾਂ ਨੇ ਇਹੋ ਜਿਹੀਆਂ ਜਿੱਥੇ ਗ੍ਰਾਮ ਸਭਾ ਦੇ ਮਤਿਆਂ ਰਾਹੀਂ ਜ਼ਮੀਨਾਂ ਬਚਾ ਲਈਆਂ ਗਈਆਂ। ਔਰ ਉਸੇ ਢੰਗ ਦੇ ਨਾਲ ਜਦੋਂ ਤੁਸੀਂ ਮਤਾ ਪਾਉਂਦੇ ਹੋ ਕਿ ਅਸੀਂ ਇਹ ਜ਼ਮੀਨ ਨਹੀਂ ਦੇਣੀ, ਤਾਂ ਕੋਈ ਸਰਕਾਰ, ਗ੍ਰਾਮ ਸਭਾ ਦੇ ਮਤੇ ਨੂੰ ਕੋਈ ਸਰਕਾਰ ਚੈਲੰਜ ਨਹੀਂ ਕਰ ਸਕਦੀ। ਹਾਈ ਕੋਰਟਾਂ ਤੱਕ ਵੀ ਇਹ ਪ੍ਰਵਾਨਿਤ ਮਤਾ ਮੰਨਿਆ ਜਾਂਦਾ, ਕਿਉਂਕਿ ਉਹਦੀ ਜ਼ਮੀਨ ਹੈ, ਉਹਦੀ ਤਾਕਤ ਹੈ, ਉਹਨੇ ਆਪਣੀ ਤਾਕਤ ਦੇ ਨਾਲ ਇਹ ਗੱਲ ਕਰਨੀ ਹੈ। ਇਸੇ ਤਰ੍ਹਾਂ ਲਾਭਪਾਤਰੀ ਤੁਸੀਂ ਕਹਿੰਦੇ ਹੋ ਵੀ ਸਰਪੰਚ ਸਾਹਿਬ ਨੇ ਕਰਨਾ ਜੀ, ਫਲਾਨਿਆਂ ਨੇ ਕਰਨਾ, ਉਹ ਕਰਦੇ ਨੇ ਬਿਲਕੁਲ, ਪਰ ਜੇ ਗ੍ਰਾਮ ਸਭਾ ਨਹੀਂ ਕਰਦੀ, ਗ੍ਰਾਮ ਸਭਾ ਨਹੀਂ ਬੈਠਦੀ, ਉਹਦੇ ਸੈਸ਼ਨ ਨਹੀਂ ਹੁੰਦੇ, ਤਾਂ ਉਹਦੀ ਗੈਰ ਹਾਜ਼ਰੀ ਦੇ ਵਿੱਚ ਫਿਰ ਇਹ ਅਧਿਕਾਰ ਡੈਲੀਗੇਟ ਹੋ ਕੇ ਕਿਤੇ ਹੋਰ ਚਲਾ ਜਾਂਦਾ ਔਰ ਉੱਥੇ ਫਿਰ ਗੁੱਟਬਾਜ਼ੀਆਂ ਦਾ ਸ਼ਿਕਾਰ ਹੋ ਜਾਂਦੇ ਨੇ। ਗ੍ਰਾਮ ਸਭਾ ਪਿੰਡ ਦੀ ਇਕਜੁੱਟਤਾ ਲਈ, ਪਿੰਡ ਦੇ ਏਕੇ ਲਈ ਆਪਣੀ ਤਾਕਤ, ਗ੍ਰਾਮ ਸਭਾ ਦੇ ਮਤੇ ਨੂੰ ਰੱਦ ਕਰਨ ਦੀ ਤਾਕਤ ਕਿਸੇ ਅਫਸਰ ਕੋਲ ਨਹੀਂ ਹੈ। ਜੇ ਉਹ ਮੰਨ ਲਓ ਕੋਈ ਮਤਾ ਇਹੋ ਜਿਹਾ ਪੈ ਗਿਆ ਜਿਹੜਾ ਕਾਨੂੰਨ ਦੇ ਅਨੁਸਾਰੀ ਨਹੀਂ ਹੈ, ਉਹ ਵੀ ਵਾਪਸ ਭੇਜਣਾ ਪਊਗਾ ਉਹ ਮਤਾ, ਤਾਂ ਕਿ ਗ੍ਰਾਮ ਸਭਾ ਆਪਣੇ ਮਤੇ ਨੂੰ ਖੁਦ ਠੀਕ ਕਰ ਦੇ।
ਔਰ ਕੁਝ ਗ੍ਰਾਮ ਸਭਾਵਾਂ ਨੇ ਕੁਝ ਕੰਮ ਕੀਤੇ। ਤਾਮਕੋਟ ਦੀ ਇੱਕ ਗ੍ਰਾਮ ਸਭਾ ਨੇ ਇੱਕ ਵਾਰੀ ਮਤਾ ਪਾਇਆ। ਮਤਾ ਕੀ ਸੀ ਕਿ ਉਹਨਾਂ ਦੇ ਪਿੰਡ ਦੀ 10 ਏਕੜ ਜ਼ਮੀਨ ਜਿਹੜੀ ਮੰਡੀ ਲਈ ਲੈ ਲਈ, ਅਨਾਜ ਲਈ ਲੈ ਲਈ ਮੰਨ ਲਓ, ਜਾਂ ਤੁਹਾਡੇ ਕਿਸੇ ਪਿੰਡ ਦੇ 20 ਏਕੜ ਲੈ ਲਈ, 30 ਏਕੜ ਲੈ ਲਈ। ਪੰਜਾਬ ਗੌਰਮੈਂਟ ਤਾਂ ਮੰਡੀ ਬੋਰਡ ਦੇ ਥਰੂ ਉਤੋਂ ਪੈਸਾ ਲੈਂਦੀ ਹੈ ਨਾ, ਉਹਦੇ ਤੋਂ ਮਾਰਕੀਟ ਫੀਸ ਵੀ ਲੈਂਦੀ ਹੈ, ਉੱਥੇ ਜਿੰਨਾ ਅਨਾਜ ਵਿਕਦਾ ਉਹਦੇ ਤੋਂ ਰੂਰਲ ਡਿਵੈਲਪਮੈਂਟ ਫੰਡ ਵੀ ਲੈਂਦੀ ਹੈ। ਤੇ ਪਿੰਡ ਦੀ ਇੱਕ ਪ੍ਰਾਪਰਟੀ ਚਲੀ ਗਈ ਹੈ, ਠੀਕ ਹੈ, ਤੁਸੀਂ ਉਹ ਸੁਵਿਧਾ ਪਿੰਡ ਨੂੰ ਉੱਥੇ ਅਨਾਜ ਵੇਚਣ ਲਈ ਹੈ, ਪਰ ਪਿੰਡ ਦੀ ਬਿਹਤਰੀ ਲਈ ਜਿਹੜੀ ਆਮਦਨ ਹੈ ਉਹ ਕਿੱਥੇ ਗਈ? ਤੇ ਗ੍ਰਾਮ ਸਭਾ ਮਤਾ ਪਾ ਕੇ ਭੇਜੇ ਜੇ ਗ੍ਰਾਮ ਸਭਾਵਾਂ ਉਹਨਾਂ ਸਾਰੀਆਂ ਜਾਇਦਾਦਾਂ ਤੋਂ ਕਿ ਜਿੰਨੀ ਤੁਸੀਂ ਟੈਕਸ ਲੈਂਦੇ ਹੋ ਉਹਦੇ 50 ਪੈਸੇ ਜਾਂ ਅੱਧਾ ਪਰਸੈਂਟ ਜਾਂ ਚੌਥਾ ਹਿੱਸਾ ਸਾਡਾ ਵੀ ਹੱਕ ਬਣਦਾ, ਸਾਡਾ ਹੱਕ ਤੁਸੀਂ ਕਿਉਂ ਨਹੀਂ ਦਿੰਦੇ? ਔਰ ਜਿੱਦਣ ਗ੍ਰਾਮ ਸਭਾਵਾਂ ਇਹ ਮਤੇ ਪਾ ਕੇ ਭੇਜਣ ਲੱਗ ਜਾਣਗੀਆਂ, ਉਦੋਂ ਕਾਨੂੰਨ ਦਾ ਮੇਰੇ ਖਿਆਲ ਹੈ ਇੱਕ ਅਲੱਗ ਤਰ੍ਹਾਂ ਦੀ ਵਿਆਖਿਆ ਸਟਾਰਟ ਹੋ ਜਾਏਗੀ, ਇੱਕ ਅਲੱਗ ਤਰ੍ਹਾਂ ਦੀ ਤੁਹਾਡੀ ਤਾਕਤ ਬਣੂਗੀ ਕਿ ਪਿੰਡ ਆਪਣੀ ਆਮਦਨ ਕਿਵੇਂ ਪੈਦਾ ਕਰ ਸਕਦਾ, ਜਿੱਥੇ ਉਹਦੀ ਬੋਲੀ ਦੀ ਆਮਦਨ ਹੈ, ਬਾਕੀ ਚੀਜ਼ਾਂ ਦੀ ਹੈ। ਜੇ ਕੁਝ ਚੰਗੇ ਕੰਮਾਂ ਦੇ ਵਾਸਤੇ, ਉਪਜਾਊ ਕੰਮਾਂ ਦੇ, ਉਤਪਾਦਕ ਕੰਮਾਂ ਦੇ ਵਾਸਤੇ, ਚਾਹੇ ਮੰਡੀ ਵੀ ਹੈ, ਮੰਡੀ ਲੋੜ ਹੈ ਲੋਕਾਂ ਦੀ, ਉਹਦੇ ਵਾਸਤੇ ਦਿੱਤਾ, ਤਾਂ ਮੰਡੀ ਤੇ ਹੋ ਰਹੀ ਆਰਥਿਕ ਗਤੀਵਿਧੀ ਜਿਹੜੀ ਹੈ ਉਹਦੇ ਚੋਂ ਹਿੱਸਾ ਤਾਂ ਪਿੰਡ ਨੂੰ ਮਿਲਣਾ ਚਾਹੀਦਾ ਨਾ। ਜੇ ਉਹ ਹਿੱਸਾ ਨਹੀਂ ਮਿਲਦਾ ਤਾਂ ਆਟੋਮੈਟਿਕਲੀ ਇਹ ਗ੍ਰਾਮ ਸਭਾ ਨਾ ਹੋਣ ਦਾ ਕਾਰਨ ਹੈ ਤੇ ਗ੍ਰਾਮ ਸਭਾਵਾਂ ਨੂੰ ਉਹ ਮਤੇ ਉਸ ਰੂਪ ਦੇ ਵਿੱਚ ਪਾਉਣੇ ਚਾਹੀਦੇ ਨੇ। ਇਹ ਸਾਰੀਆਂ ਜਿੰਨੇ ਵੀ ਕੰਮ ਤੁਹਾਡੇ ਸਾਹਮਣੇ ਜੇ ਪੰਚਾਇਤ ਕਰਦੀ ਹੈ ਜਾਂ ਬਾਕੀ ਚੀਜ਼ਾਂ ਕਰਦੀਆਂ ਨੇ, ਪ੍ਰੈਕਟੀਕਲੀ ਜਾਂ ਸੰਵਿਧਾਨਕ ਤੌਰ ਦੇ ਉੱਤੇ ਇਹ ਗ੍ਰਾਮ ਸਭਾਵਾਂ ਦੀ ਗੱਲ ਬਣਦੀ ਹੈ। ਇਸੇ ਤਰੀਕੇ ਦੇ ਨਾਲ ਗ੍ਰਾਮ ਸਭਾ ਦੇ ਵਿੱਚ ਹੀ ਪੰਚਾਇਤਾਂ ਦੇ ਕੰਮਕਾਜ ਦੇ ਵਾਸਤੇ ਕਮੇਟੀਆਂ ਬਣਦੀਆਂ ਨੇ, ਸਮਾਜਿਕ ਵੈਲਫੇਅਰ ਕਮੇਟੀ ਬਣਦੀ ਹੈ, ਆਡਿਟ ਕਮੇਟੀ ਬਣਦੀ ਹੈ, ਵੱਖ-ਵੱਖ ਕਮੇਟੀਆਂ ਬਣਦੀਆਂ ਨੇ, ਉਹਦੀ ਚੋਣ ਗ੍ਰਾਮ ਸਭਾ ਦੇ ਵਿੱਚ ਹੋਣੀ ਲਾਜ਼ਮੀ ਹੈ। ਮਨਰੇਗਾ ਦੀ ਜਿਹੜਾ ਸੋਸ਼ਲ ਆਡਿਟਿੰਗ ਦਾ ਕੰਮ ਹੈ ਸਮਾਜਿਕ ਪੱਧਰ ਤੇ, ਕਿ ਜਿੰਨਾ ਖਰਚ ਹੋਇਆ ਕਿਤੇ ਲੱਗਿਆ ਕਿ ਨਹੀਂ ਲੱਗਿਆ, ਉਹ ਸਾਈਟ ਤੇ ਜਾ ਕੇ ਦੇਖ ਕੇ, ਫਿਜ਼ੀਕਲ ਵੈਰੀਫਿਕੇਸ਼ਨ ਕਰਕੇ, ਔਰ ਜਿੰਨੇ ਲੋਕਾਂ ਦੇ ਸਾਰੇ ਕੰਮ, ਜਿੰਨੇ ਪ੍ਰੋਜੈਕਟ ਬਣੇ ਨੇ ਉਹ ਠੀਕ ਅਮਲ ਚ ਆਏ ਨੇ ਜਾਂ ਨਹੀਂ, ਇਹ ਸੋਸ਼ਲ ਆਡਿਟਿੰਗ ਦਾ ਅਧਿਕਾਰ ਤੇ ਉਹਦੀ ਟੀਮ ਬਣਾਉਣ ਦਾ ਅਧਿਕਾਰ ਟੋਟਲੀ ਗ੍ਰਾਮ ਸਭਾ ਨੂੰ ਹੈ। ਇਸ ਲਈ ਗ੍ਰਾਮ ਸਭਾ ਇੱਕ ਬੇਹੱਦ ਪਾਵਰਫੁਲ ਬਾਡੀ ਹੈ, ਇੱਕ ਬਹੁਤ ਮਜ਼ਬੂਤ ਬਾਡੀ ਹੈ, ਮਜ਼ਬੂਤ ਸੰਸਥਾ ਹੈ। ਔਰ ਜੇ ਸਰਪੰਚ ਗ੍ਰਾਮ ਸਭਾ ਰਾਹੀਂ ਮਿਲ ਕੇ ਜਾਂ ਪੰਚਾਇਤਾਂ ਕੰਮ ਕਰਨ ਲੱਗ ਜਾਣ ਤਾਂ ਸਰਪੰਚਾਂ ਤੇ ਪੰਚਾਂ ਦੀ ਤਾਕਤ ਵੀ ਵੱਧ ਜਾਂਦੀ ਹੈ। ਉਹਨਾਂ ਨੂੰ ਕਿਸੇ ਦੀ ਚਾਪਲੂਸੀ ਕਰਨਾ, ਕਿਸੇ ਦੀ ਚਮਚਾਗਿਰੀ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹ ਪਿੰਡ ਜਿਹਨੇ ਚੁਣਿਆ, ਉਸ ਪਿੰਡ ਦੀ ਪਾਰਲੀਮੈਂਟ ਜਿਹਨੇ ਚੁਣਿਆ, ਉਹ ਪਾਰਲੀਮੈਂਟ ਜਦੋਂ ਉਹਦੇ ਪਿੱਠ ਤੇ ਖੜੀ ਹੋਊਗੀ, ਉਹਦੇ ਰਾਹੀਂ ਕੰਮ ਕਰੂਗੀ। ਅੱਜ ਕੱਲ੍ਹ ਸਰਪੰਚਾਂ ਨੂੰ ਫਸਾਇਆ ਜਾਂਦਾ ਬਹੁਤ ਸਾਰੇ ਮਾਮਲਿਆਂ ਦੇ ਵਿੱਚ, ਤੇ ਜੇ ਸਾਰੇ ਫੈਸਲੇ ਥਰੂ ਗ੍ਰਾਮ ਸਭਾ ਹੁੰਦੇ ਹੋਣ ਤਾਂ ਉਹਨਾਂ ਦੀ ਹਵਾ ਵੱਲ ਕੋਈ ਨਹੀਂ ਝਾਕ ਸਕਦਾ, ਕਿਉਂਕਿ ਫੈਸਲੇ ਗ੍ਰਾਮ ਸਭਾ ਨੇ ਕਰਨੇ ਨੇ। ਸਾਰੇ ਪਿੰਡ ਨੂੰ ਨਾ ਕੋਈ ਫਾਂਸੀ ਦੇ ਸਕਦਾ, ਨਾ ਕੋਈ ਅੰਦਰ ਬੰਦ ਕਰ ਸਕਦਾ, ਨਾ ਕੋਈ ਖਰੀਦ ਸਕਦਾ ਲਾਲਚ ਦੇ ਤੌਰ ਤੇ। ਇਹ ਸੰਗਤੀ ਰੂਪ ਹੈ। ਇਸ ਲਈ ਉਸ ਸੰਗਤੀ ਰੂਪ ਨੂੰ, ਜਿਹੜੀ ਉਹਦੀ ਤਾਕਤ ਹੈ, ਉਹਨੂੰ ਸਰਗਰਮ ਕਰਨ ਦੀ ਲੋੜ ਹੈ। ਇਹ ਸਾਰੇ ਕੰਮਾਂ ਨੂੰ ਜਾਣਨਾ ਪਹਿਲਾਂ, ਉਹਦੀਆਂ ਤਾਕਤਾਂ ਨੂੰ ਜਾਣਨਾ, ਫਿਰ ਉਹਨੂੰ ਸਰਗਰਮ ਕਰਨਾ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਦਾ ਬੁਨਿਆਦੀ ਪਹਿਲੂ ਹੈ। ਔਰ ਇਹ ਜ਼ਰੂਰ ਹੈ ਕਿ ਜਦੋਂ ਇਹ ਗੱਲਾਂ ਤੁਹਾਡੇ ਤੱਕ ਜਾਣਗੀਆਂ, ਤੁਸੀਂ ਸੁਣੋਗੇ, ਜਦੋਂ ਤੁਸੀਂ ਇਹਦੇ ਪ੍ਰਤੀ ਜਾਗਰੂਕ ਹੋਵੋਗੇ, ਤਾਂ ਸ਼ਾਇਦ ਅਮਲ ਕਰਨ ਵੱਲ ਵੀ ਅੱਗੇ ਜਾਓਗੇ। ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਦੇ ਰਹੋ ਪੁਲਾਂਘ।